ਅੰਦਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਵਿੱਚ ਇਜ਼ਾਫਾ ਹੁੰਦਾ ਹੋਇਆ ਨਜ਼ਰ ਆ ਰਿਹਾ, ਪਰ ਦੂਜੇ ਪਾਸੇ ਇਹਨਾਂ ਲੁੱਟਾਂ ਖੋਹਾਂ ਕਰਨ ਵਾਲੇ ਗਰੋਹਾਂ ਨੂੰ ਕਾਬੂ ਕਰਨ ਦੇ ਵਿੱਚ ਪੁਲਿਸ ਨੂੰ ਵੱਡੀ ਕਾਮਯਾਬੀ ਵੀ ਮਿਲਦੀ ਹੋਈ ਨਜ਼ਰ ਆਉਂਦੀ ਹੈ। ਅਜਿਹੀ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਆ ਲੁਧਿਆਣਾ ਕਮਿਸ਼ਨਰੇਟ ਪੁਲਿਸ ਨੂੰ, ਜਿੱਥੇ ਕਿ ਲੁਧਿਆਣਾ ਦੇ ਵਿੱਚ ਇੱਕ ਲੁਟੇਰਿਆਂ ਦੇ ਗਰੋਹ ਨੂੰ ਕਾਬੂ ਕੀਤਾ, ਜਿਸ ਦੇ ਵਿੱਚ 11 ਮੈਂਬਰ ਲੁਟੇਰੇ ਗਰੋਹ ਦੇ ਕਾਬੂ ਕੀਤੇ ਨੇ, ਜਿਨ੍ਹਾਂ ਦੇ ਕੋਲੋਂ ਚੋਰੀ ਕੀਤੇ ਹੋਏ ਤਿੰਨ ਮੋਟਰਸਾਈਕਲ ਬਰਾਮਦ ਹੋਏ ਨੇ, ਇੱਕ ਐਕਟਿਵਾ ਸਕੂਟਰ, ਇੱਕ 12 ਬੋਰ ਦਾ single barrel shotgun, 20 mobile phone ਤੇ ਇੱਕ ਬਲੇਡ ਹਥਿਆਰ ਅਤੇ ਲੋਹੇ ਦੀ ਰਾਡ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਆ। ਤਾਂ ਇਹ ਜਿਹੜੇ ਨੇ ਲੁੱਟਾਂ ਖੋਹਾਂ ਕਰਦੇ ਨੇ, ਜਿਹੜੇ ਰਾਹਗੀਰ ਹੁੰਦੇ ਨੇ, ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਨੇ, ਕਿਸੇ ਨੂੰ ਰਾਡ ਦੇ ਨਾਲ ਡਰਾਉਂਦੇ ਨੇ, ਕਿਸੇ ਨੂੰ ਪਿਸਟਲ ਦੇ ਨਾਲ ਡਰਾਉਂਦੇ ਨੇ, ਕਿਸੇ ਨੂੰ ਹਥਿਆਰ ਦੇ ਨਾਲ ਡਰਾਉਂਦੇ ਨੇ। ਤਾਂ ਇਹ ਲੋਕ ਜਿਹੜੇ ਨੇ ਇਹ ਅਜਿਹੀਆਂ ਵੱਡੀਆਂ ਵਾਰਦਾਤਾਂ ਨੂੰ ਵੀ ਅੰਜਾਮ ਦਿੰਦੇ ਸੀ। ਤਾਂ ਆਖਿਰ ਕਿਸ ਤਰੀਕੇ ਦੇ ਨਾਲ ਕਾਮਯਾਬੀ ਹਾਸਲ ਹੋਈ ਆ, ਤੁਹਾਨੂੰ ਪੁਲਿਸ ਅਧਿਕਾਰੀਆਂ ਦੀ ਜ਼ੁਬਾਨੀ ਸੁਣਾਉਂਦੇ ਆ ਸਾਡੇ ਸਹਿਯੋਗੀ ਅਮਨ ਤੱਗੜ ਦੇ ਵੱਲੋਂ।
ਡੀਜੀਪੀ ਪੰਜਾਬ ਤੇ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਵੱਲੋਂ ਸਮੇਂ-ਸਮੇਂ ਤੇ ਸਾਨੂੰ ਮੁਨਾਸਿਬ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਸਟਰੀਟ ਕ੍ਰਾਈਮ ਤੇ ਡਰੱਗ ਟ੍ਰੈਫਿਕਿੰਗ ਦੇ ਖਿਲਾਫ। ਉਸੀ ਦੀ ਲੜੀ ਦੇ ਵਿੱਚ ਥਾਣਾ ਜੋਧੇਵਾਲ ਦੀ ਟੀਮ, ਜਿਹਨੂੰ ਸਾਡੇ ਐਸਪੀ ਸਾਹਿਬ ਤੇ ਐਸਪੀ 1 ਤੇ ਆਪਣੇ ਏਸੀਪੀ ਸ਼੍ਰੀ ਦਵਿੰਦਰ ਚੌਧਰੀ ਇਹ ਲੀਡ ਕਰ ਰਹੇ ਸੀਗੇ, ਤੇ ਇਹਨਾਂ ਦੇ ਜਿਹੜੇ ਐਸਐਚਓ ਹੈਗੇ ਆ ਜਸਵੀਰ, ਤੇ ਇਹਨਾਂ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ ਜਦੋਂ ਇਹਨਾਂ ਨੇ ਕਰੀਬ 11 ਬੰਦਿਆਂ ਦਾ ਇੱਕ ਗਰੋਹ ਫੜਿਆ, ਜਿਹੜੀ ਕਿ ਪਿਛਲੇ ਕਾਫੀ ਸਮਾਂ ਤੋਂ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਤੇ ਵੱਖ-ਵੱਖ ਲੋਕਾਂ ਨਾਲ ਸਨੈਚਿੰਗ ਦੀਆਂ ਵਾਰਦਾਤਾਂ ਦੇ ਰਿਹਾ ਸੀਗਾ। ਇਹਨਾਂ ਤੋਂ ਸਾਨੂੰ ਤਿੰਨ ਮੋਟਰਸਾਈਕਲ, ਇੱਕ ਐਕਟਿਵਾ, ਇੱਕ 12 ਬੋਰ ਦੀ ਗਨ ਸਿੰਗਲ ਬੈਰਲ ਦੀ, 20 ਮੋਬਾਈਲ ਫੋਨ, ਇੱਕ ਦਾਤ, ਇੱਕ ਲੋਹਾ ਰੋਡ ਤੇ ਇੱਕ ਗੰਡਾਸੀ ਬਰਾਮਦ ਹੋਈ ਹੈ। ਇਹਨਾਂ ਦੇ ਵਿੱਚੋਂ ਜਿਹੜੇ ਦੋ ਬੰਦੇ ਹੈਗੇ ਆ, ਇਹ ਜਿਹੜੇ ਗੌਤਮ ਕੁਮਾਰ ਤੇ ਦੀਪਕ ਕੁਮਾਰ ਹੈਗੇ ਆ, ਇਹਨਾਂ ਤੇ ਪਹਿਲੇ ਵੀ ਜਿਹੜੇ ਚੋਰੀ ਦੇ ਤੇ ਲੁੱਟ ਖੋਹ ਦੇ ਪਰਚੇ ਦਰਜ ਹੈ। ਇੱਕ ਮਿਹਰਬਾਨ ਥਾਣੇ ਦਰਜ ਹੈ ਤੇ ਇੱਕ 6 ਨੰਬਰ ਥਾਣੇ ਦਰਜ ਹੈ ਤੇ ਅੱਗੇ ਇਸ ਕੇਸ ਦੀ
ਸੂਬੇ ਅੰਦਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਵਿੱਚ ਇਜ਼ਾਫਾ ਹੁੰਦਾ ਹੋਇਆ ਨਜ਼ਰ ਆ ਰਿਹਾ, ਪਰ ਦੂਜੇ ਪਾਸੇ ਇਹਨਾਂ ਲੁੱਟਾਂ ਖੋਹਾਂ ਕਰਨ ਵਾਲੇ ਗਰੋਹਾਂ ਨੂੰ ਕਾਬੂ ਕਰਨ ਦੇ ਵਿੱਚ ਪੁਲਿਸ ਨੂੰ ਵੱਡੀ ਕਾਮਯਾਬੀ ਵੀ ਮਿਲਦੀ ਹੋਈ ਨਜ਼ਰ ਆਉਂਦੀ ਹੈ। ਅਜਿਹੀ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਆ ਲੁਧਿਆਣਾ ਕਮਿਸ਼ਨਰੇਟ ਪੁਲਿਸ ਨੂੰ, ਜਿੱਥੇ ਕਿ ਲੁਧਿਆਣਾ ਦੇ ਵਿੱਚ ਇੱਕ ਲੁਟੇਰਿਆਂ ਦੇ ਗਰੋਹ ਨੂੰ ਕਾਬੂ ਕੀਤਾ, ਜਿਸ ਦੇ ਵਿੱਚ 11 ਮੈਂਬਰ ਲੁਟੇਰੇ ਗਰੋਹ ਦੇ ਕਾਬੂ ਕੀਤੇ ਨੇ, ਜਿਨ੍ਹਾਂ ਦੇ ਕੋਲੋਂ ਚੋਰੀ ਕੀਤੇ ਹੋਏ ਤਿੰਨ ਮੋਟਰਸਾਈਕਲ ਬਰਾਮਦ ਹੋਏ ਨੇ, ਇੱਕ ਐਕਟਿਵਾ ਸਕੂਟਰ, ਇੱਕ 12 ਬੋਰ ਦਾ single barrel shotgun, 20 mobile phone ਤੇ ਇੱਕ ਬਲੇਡ ਹਥਿਆਰ ਅਤੇ ਲੋਹੇ ਦੀ ਰਾਡ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਆ। ਤਾਂ ਇਹ ਜਿਹੜੇ ਨੇ ਲੁੱਟਾਂ ਖੋਹਾਂ ਕਰਦੇ ਨੇ, ਜਿਹੜੇ ਰਾਹਗੀਰ ਹੁੰਦੇ ਨੇ, ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਨੇ, ਕਿਸੇ ਨੂੰ ਰਾਡ ਦੇ ਨਾਲ ਡਰਾਉਂਦੇ ਨੇ, ਕਿਸੇ ਨੂੰ ਪਿਸਟਲ ਦੇ ਨਾਲ ਡਰਾਉਂਦੇ ਨੇ, ਕਿਸੇ ਨੂੰ ਹਥਿਆਰ ਦੇ ਨਾਲ ਡਰਾਉਂਦੇ ਨੇ। ਤਾਂ ਇਹ ਲੋਕ ਜਿਹੜੇ ਨੇ ਇਹ ਅਜਿਹੀਆਂ ਵੱਡੀਆਂ ਵਾਰਦਾਤਾਂ ਨੂੰ ਵੀ ਅੰਜਾਮ ਦਿੰਦੇ ਸੀ। ਤਾਂ ਆਖਿਰ ਕਿਸ ਤਰੀਕੇ ਦੇ ਨਾਲ ਕਾਮਯਾਬੀ ਹਾਸਲ ਹੋਈ ਆ, ਤੁਹਾਨੂੰ ਪੁਲਿਸ ਅਧਿਕਾਰੀਆਂ ਦੀ ਜ਼ੁਬਾਨੀ ਸੁਣਾਉਂਦੇ ਆ ਸਾਡੇ ਸਹਿਯੋਗੀ ਅਮਨ ਤੱਗੜ ਦੇ ਵੱਲੋਂ।
ਡੀਜੀਪੀ ਪੰਜਾਬ ਤੇ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਵੱਲੋਂ ਸਮੇਂ-ਸਮੇਂ ਤੇ ਸਾਨੂੰ ਮੁਨਾਸਿਬ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਸਟਰੀਟ ਕ੍ਰਾਈਮ ਤੇ ਡਰੱਗ ਟ੍ਰੈਫਿਕਿੰਗ ਦੇ ਖਿਲਾਫ। ਉਸੀ ਦੀ ਲੜੀ ਦੇ ਵਿੱਚ ਥਾਣਾ ਜੋਧੇਵਾਲ ਦੀ ਟੀਮ, ਜਿਹਨੂੰ ਸਾਡੇ ਐਸਪੀ ਸਾਹਿਬ ਤੇ ਐਸਪੀ 1 ਤੇ ਆਪਣੇ ਏਸੀਪੀ ਸ਼੍ਰੀ ਦਵਿੰਦਰ ਚੌਧਰੀ ਇਹ ਲੀਡ ਕਰ ਰਹੇ ਸੀਗੇ ਤੇ ਇਹਨਾਂ ਦੇ ਜਿਹੜੇ ਐਸਐਚਓ ਹੈਗੇ ਆ ਜਸਵੀਰ ਤੇ ਇਹਨਾਂ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਮਿਲੀ, ਜਦੋਂ ਇਹਨਾਂ ਨੇ ਕਰੀਬ 11 ਬੰਦਿਆਂ ਦਾ ਇੱਕ ਗਰੋਹ ਫੜਿਆ, ਜਿਹੜੀ ਕਿ ਪਿਛਲੇ ਕਾਫੀ ਸਮਾਂ ਤੋਂ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਤੇ ਵੱਖ-ਵੱਖ ਲੋਕਾਂ ਨਾਲ ਸਨੈਚਿੰਗ ਦੀਆਂ ਵਾਰਦਾਤਾਂ ਦੇ ਰਿਹਾ ਸੀਗਾ। ਇਹਨਾਂ ਤੋਂ ਸਾਨੂੰ ਤਿੰਨ ਮੋਟਰਸਾਈਕਲ, ਇੱਕ ਐਕਟਿਵਾ, ਇੱਕ 12 ਬੋਰ ਦੀ ਗਨ ਸਿੰਗਲ ਬੈਰਲ ਦੀ, 20 ਮੋਬਾਈਲ ਫੋਨ, ਇੱਕ ਦਾਤ, ਇੱਕ ਲੋਹਾ ਰੋਡ ਤੇ ਇੱਕ ਗੰਡਾਸੀ ਬਰਾਮਦ ਹੋਈ ਹੈ। ਇਹਨਾਂ ਦੇ ਵਿੱਚੋਂ ਜਿਹੜੇ ਦੋ ਬੰਦੇ ਹੈਗੇ ਆ, ਇਹ ਜਿਹੜੇ ਗੌਤਮ ਕੁਮਾਰ ਤੇ ਦੀਪਕ ਕੁਮਾਰ ਹੈਗੇ ਆ, ਇਹਨਾਂ ਤੇ ਪਹਿਲੇ ਵੀ ਜਿਹੜੇ ਚੋਰੀ ਦੇ ਤੇ ਲੁੱਟ-ਖੋਹ ਦੇ ਪਰਚੇ ਦਰਜ ਹੈ। ਇੱਕ ਮਿਹਰਬਾਨ ਥਾਣੇ ਦਰਜ ਹੈ ਤੇ ਇੱਕ 6 ਨੰਬਰ ਥਾਣੇ ਦਰਜ ਹੈ ਤੇ ਅੱਗੇ ਇਸ ਕੇਸ ਦੀ ਤਫਤੀਸ਼ ਹਾਲੇ।